ਇੱਕ ਹੋਰ ਬੜੀ ਖੁਸ਼ਖਬਰੀ ਸਾਡੇ ਲਈ ਸਾਧ ਸੰਗਤ ਹਾਜ ਜੀ ਨੂੰ ਪਤਾ ਹੈ ਮੈਂ ਵੀ ਮੈਨੂੰ ਵੀ ਨਹੀਂ ਸੀ ਗਿਆਨ ਮੈਂ ਪੋਸਟਰਾਂ ਦੇ ਪੜਿਆ ਤੇ ਮੈਨੂੰ ਸਿੰਘਾਂ ਨੇ ਵੀ ਦੱਸਿਆ ਜਦੋਂ ਮੈਂ ਪੋਸਟਰ ਪੜਿਆ ਫਿਰ ਚੇਤੇ ਚ ਧਿਆਨ ਚ ਆਈ ਗੱਲ 648ਵਾਂ ਬਾਬਾ ਰਵਿਦਾਸ ਜੀ ਦਾ ਏ ਪ੍ਰਕਾਸ਼ ਪੁਰਬ ਸੀ ਤੇ ਮਤਲਬ ਅਗਲਾ ਆਉਣਾ 49ਵਾਂ ਇਹਦਾ ਮਤਲਬ ਸਾਡੇ 6ਵੀਂ ਸਤਾਹ ਸਤਾਹਬਦੀ ਦਾ ਵਰਾ ਹੈ ਅਗਲੇ ਵਰੇ ਤੋਂ ਬਾਅਦ ਸ਼ੁਰੂ ਹੋਣਾ ਜਿਹੜਾ 650ਵੀਂ ਸ਼ਤਾਬਦੀ ਆ ਰਹੀ ਆ ਬਾਬਾ ਰਵਿਦਾਸ ਜੀ ਦੇ ਆਗਮਨ ਪੂਰਵ ਦੀ ਪ੍ਰਕਾਸ਼ ਪੂਰਵ ਦੀ ਤਾਂ ਬਹੁਤ ਵੱਡੀ ਪੱਧਰ ਤੇ ਮੈਂ ਤੁਹਾਨੂੰ ਕਹਾਂਗਾ ਪੰਥ ਦਾ ਚਾਕਰ ਹੋਣ ਦੇ ਨਾਤੇ ਕਿ ਤੁਹਾਡੇ ਗਲੀ ਮੁਹੱਲੇ ਪਿੰਡ ਪਿੰਡ ਚ ਕੋਈ ਐਸਾ ਗੁਰੂ ਘਰ ਨਾ ਹੋਵੇ ਜਿੱਥੇ ਬੈਠ ਕੇ ਬਾਬਾ ਜੀ ਦੇ ਗਿਆਨ ਦੀ ਬਾਣੀ ਦੀ ਸ਼ਬਦ ਦੀ ਸਾਂਝ ਨਾ ਪਾਈ ਜਾਵੇ ਬਹੁਤ ਲਾਜ਼ਮੀ ਹੈ ਜੇ ਮਨੁੱਖਤਾ ਦਾ ਭਲਾ ਚਾਹੁੰਦੇ ਆ ਤੇ ਜਿਹੜੇ ਕੁਰਾਏ ਪਏ ਵੀਰ ਨੇ ਨਾ ਕੋਈ ਕਿਸੇ ਢੜੇ ਪਿੱਛੇ ਕਿਸੇ ਬੰਦੇ ਪਿੱਛੇ ਲੱਗਿਆ ਆ ਉਹਨਾਂ ਨੂੰ ਬਾਬਾ ਜੀ ਦੇ ਬਚਨਾਂ ਦਾ ਗਿਆਨ ਕਰਾਓ ਇਹ ਤੁਹਾਡਾ ਫਰਜ਼ ਬਣ ਜਾਂਦਾ ਧਰਮ ਬਣ ਜਾਂਦਾ ਤੋ ਅਗਲੇ ਵਰੇ ਤੋਂ ਆਪਾਂ ਸ਼ਤਾਬਦੀ ਦਾ ਵਰਾ ਸ਼ੁਰੂ ਕਰਨਾ ਮਹਾਰਾਜ ਤੁਹਾਨੂੰ ਜਿੰਦਗੀਆਂ ਬਖਸ਼ਣ ਪਿੰਡ ਪਿੰਡ ਗਲੀ ਗਲੀ ਉਹਨਾਂ ਮਾਹਪੁਰਖਾਂ ਦੀ ਵੱਡੇ ਗੁਣਾ ਦੀ ਬਾਤ ਜਿਹੜੀ ਆ ਉਹ ਅਸੀਂ ਸਾਂਝੀ ਕਰ ਸਕੀਏ